25 ਕਿੱਲੇ ਠੇਕੇ ਲਈ ਪੈਲੀ।
25 ਕਿੱਲੇ?
ਹਾਂ, ਸਾਰੇ ਰੁੜ ਗਿਆ, ਕੋਈ ਝੋਨਾ ਨਹੀਂ ਬਚਿਆ। ਨੌ ਡੰਗਰ ਸਾਡੇ ਮਰ ਗਏ, ਰੁੜ ਗਏ। ਇਹ ਦੋ ਬੇਟੀਆਂ ਦਾ ਵਿਆਹ ਕਰਨਾ ਹੈ, ਅੱਸੂ ਦੇ ਵਿੱਚ ਕਰਨਾ ਹੈ। ਸਾਡੇ ਕੋਲ ਹੁੰਦਾ ਤੇ ਅਸੀਂ ਅੱਸੂ ਵਿੱਚ ਕਰਦੇ, ਅੱਸੂ ਵਿੱਚ ਰੱਖਿਆ ਵਿਆਹ ਇਹਨਾਂ ਦਾ, ਬੇਟੀਆਂ ਦਾ, ਅਗਲੇ ਮਹੀਨੇ।
ਨੀ ਸਰਕਾਰੇ, ਹੁਣ ਆ ਸੁਣ ਲਾ।
ਹੱਥ ਵੀ ਆਇਆ ਪਾਣੀ, ਪਰ ਸਾਡਾ ਜੇ ਖਾਣ ਲਈ ਇੱਥੇ ਹੀ ਸਾਰਾ ਹੀ ਦਾਣਾ ਫੱਕਾ ਵੀ ਨਹੀਂ ਬਚਿਆ ਹੈਗਾ।
ਹੜ੍ਹਾਂ ਦੇ ਵਿੱਚ ਇਸ ਪਰਿਵਾਰ ਦਾ ਨੁਕਸਾਨ ਸੁਣ ਕੇ ਦਿਮਾਗ ਸੁੰਨ ਹੋ ਜਾਂਦਾ, ਕਲੇਜਾ ਮੂੰਹ ਨੂੰ ਆਉਂਦਾ। ਤੁਸੀਂ ਇਹਨਾਂ ਦੇ ਜ਼ੁਬਾਨੀ ਸੁਣੋ, ਕੀ ਕੀ ਨੁਕਸਾਨ ਹੋਇਆ ਜੀ ਤੁਹਾਡਾ?
ਅੰਦਰ ਬਿਸਤਰੇ, ਜੋ ਸਮਾਨ, ਜੋ ਲੀੜਾ ਕੱਪੜਾ ਸਾਰਾ ਹੀ ਗਲ ਗਿਆ। ਅੱਜ ਮੈਂ 12 13 ਦਿਨੀ ਅੱਜ ਮੈਂ ਹੋ ਗਏ, ਕਦੋਂ ਮੈਨੂੰ ਦੱਸਿਆ ਉਦੋਂ ਮੈਂ ਗਮ ਨਾਲ ਘਰੇ ਹੀ ਪਿਆ ਰਿਹਾ, ਮੈਂ ਨਹੀਂ ਨਿਕਲਿਆ ਬਾਹਰ। ਤੇ ਅੱਜ ਮੈਂ ਆਇਆ ਬਹੁਤ ਜ਼ਿਆਦਾ ਵੇਖ ਕੇ, ਇਹ ਲੀੜਾ ਕੱਪੜਾ ਧੋਤਾ, ਧੋ ਕੇ ਹੁਣ ਇਹੋ ਇਹਨਾਂ ਗਲ ਪਾਉਣਾ ਜਾ ਕੇ, ਜਿਹੜਾ ਉਹਦੇ ਵਿੱਚੋਂ ਕੱਢਿਆ ਲੀੜਾ ਕੱਪੜਾ।
25 ਦੇ 25 ਕਿੱਲੇ ਤੁਹਾਡਾ ਝੋਨਾ ਤਬਾਹ ਹੋ ਗਿਆ?
ਤਬਾਹ ਹੋ ਗਿਆ ਸਾਰਾ, 25 ਦੇ 25 ਕਿੱਲੇ।
ਆਪਦੇ ਸੀ ਕਿ ਠੇਕੇ ਤੇ ਲਏ?
ਠੇਕੇ ਲਿਆ।
ਠੇਕਾ ਕਿੰਨਾ ਦਿੱਤਾ ਸੀ?
60,000 ਰੁਪਇਆ ਕਿੱਲੇ ਦਾ, ਸਾਲ ਦਾ। ਅੱਧਾ ਠੇਕਾ ਦਿੱਤਾ ਸੀ, ਅੱਧਾ ਹੁਣ ਕਣਕਾਂ ਨੂੰ ਦੇਣੀ ਨੇ। ਅੱਛਾ। ਹਾਂ, ਅੱਧਾ ਦਿੱਤਾ ਸੀ ਠੇਕਾ।
ਤੇ ਪਸ਼ੂ ਕਿੰਨੇ ਮਰ ਗਏ ਤੁਹਾਡੇ?
ਪਸ਼ੂ ਨੌ ਮਰ ਗਏ।
ਨੌ ਮਰ ਗਏ।
ਨੌ ਮਰ ਗਏ। ਇਹਨਾਂ ਨੂੰ ਰਾਤ ਕੱਢਿਆ, ਨਾ ਨਿਕਲਦੇ ਨਹੀਂ ਤੇ ਵਿਚਾਰੇ ਰੁੜ ਜਾਣ ਜੀ ਸਾਡੇ। ਦੋ ਬੇਟੀਆਂ, ਇੱਕ ਨੂੰਹ ਪੁੱਤ।
ਮਤਲਬ ਹੁਣ ਤੁਸੀਂ 13 ਦਿਨਾਂ ਬਾਅਦ ਘਰ ਗਏ ਹੋ?
ਹਾਂ, ਨਹੀਂ, ਘਰੋਂ 13 ਦਿਨਾਂ ਬਾਅਦ ਮੈਂ ਅੱਜ ਵੇਖਣ ਆਇਆ ਕਿਹੜਾ ਅੰਦਰ ਸਮਾਨ। ਮੇਰੇ ਗਮ ਨਾਲ ਮੈਂ ਪਿਆ ਅੰਦਰ, ਅੰਦਰ ਹੀ, ਮੈਂ ਬਾਹਰ ਨਹੀਂ ਨਿਕਲਿਆ। ਲੋਕਾਂ ਵੇਖੋ ਸੌਦਾ ਇਕੱਠਾ ਕੀਤਾ, ਅਸੀਂ ਸੌਦਾ ਇਕੱਠਾ ਨਹੀਂ ਕੀਤਾ, ਗਮ ਨਾਲ ਹੀ। ਹਾਂ, ਇੰਨਾ ਨੁਕਸਾਨ ਹੋਇਆ, ਇੰਨਾ ਹਿਸਾਬ ਨਾਲ ਡੰਗਰ ਰੁੜ ਗਏ ਸਾਡੇ। ਤੇ ਅਸੀਂ ਆਖਾਂ ਤੇ ਸਾਡਾ ਬੇਸ਼ੱਕ ਮੌਕਾ ਹੀ ਜਾ ਕੇ ਵੇਖੋ, ਜਾ ਕੇ ਮੌਕਾ ਜਾ ਕੇ ਵੇਖੋ, ਤੇ ਤੁਸੀਂ ਆਖਣਾ ਠੀਕ ਹੈ ਮੌਕਾ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸਾਡਾ ਡੱਲਾ ਭੁਦਨਪੁਰਾ। ਅੱਛਾ। ਤੇ ਠੇਕੇ ਇੱਥੇ ਲਈ ਘਣੀਏ ਪੈਲੀ।
ਅੱਛਾ।
ਹਾਂਜੀ।
ਭੈਣ ਜੀ, ਇਸ ਦਰਦ ਦੇ ਵਿੱਚ ਕੀ ਮਹਿਸੂਸ ਹੋ ਰਿਹਾ?
ਹੁਣ ਤੁਸੀਂ ਕਰਨਾ, ਤੁਸੀਂ ਕਰਨਾ ਸਭ ਕੁਛ।
ਤੁਸੀਂ ਕਰਨਾ, ਜੋ ਵੀ ਕਰਨਾ।
ਹਾਂ, ਹੋਰ ਤੁਸੀਂ ਜਾਣਾ ਉੱਥੇ ਜਾ ਕੇ।
ਘਰ ਦੀ ਕੀ ਹਾਲਤ ਆ ਤੁਹਾਡੇ? ਘਰ 'ਚ ਵੀ ਪਾਣੀ ਆਇਆ?
ਹਾਂਜੀ, ਸਾਡੇ ਘਰ।
ਅੱਛਾ, ਤੇ ਜਿਹੜਾ ਲੀੜਾ ਕੱਪੜਾ, ਬਿਸਤਰੇ, ਉਹ ਵੀ?
ਉਹ ਵੀ ਇੱਥੇ ਸਾਰੇ, ਲੀੜਾ ਕੱਪੜਾ ਵੀ ਜਿੰਨਾ ਵੀ। ਅੱਛਾ। ਜਿੰਨਾ ਘਰ ਦਾ ਸਮਾਨ ਹੁੰਦਾ, ਸਾਰੇ ਇੱਥੇ ਹੀ ਆ। ਅੱਛਾ। ਸਾਰੇ ਹੀ ਖਰਾਬ ਹੋ ਗਿਆ।
ਸਾਰਾ ਖਰਾਬ ਹੋ ਗਿਆ।
ਹਾਂਜੀ, ਤੇ ਗਲ ਗਏ ਸਾਰੇ।
ਅੱਛਾ, ਕਿੰਨਾ ਕੁ ਟੋਟਲ ਨੁਕਸਾਨ ਤੁਹਾਡਾ ਕਹਿ ਸਕਦੇ ਆਪਾਂ?
ਨੁਕਸਾਨ ਇੰਨਾ ਹੋ ਗਿਆ, 80-90 ਹਜ਼ਾਰ ਦਾ ਜਿਹੜਾ ਦਾਣਾ, ਕੱਪੜੇ ਲੀੜੇ, ਬਿਸਤਰੇ, 80-90 ਹਜ਼ਾਰ ਦਾ ਇਹੋ ਹੈ। ਨੌ ਗੜੇ ਡੰਗਰ ਸੜੇ ਰੁੜ ਗਏ, 25 ਕਿੱਲੇ ਝੋਨਾ ਕਿਹੜਾ ਖਰਾਬ ਹੋ ਗਿਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੈਂ ਆਪ ਗਮ ਨਾਲ ਪਿਆ, ਹੁਣ ਹੋਵੇ।
ਇਹ ਤੁਹਾਡੀ ਬੇਟੀ ਹੈ, ਵੱਡੀ ਬੇਟੀ ਹੈ?
ਹਾਂ, ਵੱਡੀ ਬੇਟੀ, ਇੱਕ ਛੋਟੀ ਬੇਟੀ ਹੈ ਦੋ। ਅੱਛਾ। ਤੇ ਦੋਵਾਂ ਦਾ ਵਿਆਹ ਅਸੀਂ ਚੁੱਕੀਆਂ ਅੱਸੂ ਦੇ ਵਿੱਚ। ਅੱਛਾ। ਹਾਂਜੀ।
ਠੀਕ ਹੈ। ਇਹ ਬੇਟਾ ਤੁਹਾਡਾ?
ਇਹ ਬੇਟਾ ਛੋਟਾ।
ਪੜ੍ਹਦੇ ਹੋ ਤੁਸੀਂ?
ਹਾਂਜੀ, ਪੜ੍ਹਦੇ।
ਕਿਹੜੀ ਕਲਾਸ?
9, 10ਵੀਂ।
10ਵੀਂ ਚ।
ਹਾਂਜੀ।
ਤੁਸੀਂ ਦੇਖੋ, ਇਸ ਪਰਿਵਾਰ ਦੀ ਇਹ ਦਰਦਨਾਕ ਜਿਹੜੀ ਕਹਾਣੀ ਸੁਣ ਕੇ ਲਾਜ਼ਮੀ ਤੁਸੀਂ ਵੀ ਰੋ ਪਏ ਹੋਵੋਗੇ। ਔਰ ਇਦਾਂ ਦੇ ਹਜ਼ਾਰਾਂ ਪਰਿਵਾਰ ਨੇ ਇਸ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਸਾਈਡ ਦੇ ਉੱਪਰ ਹਜ਼ਾਰਾਂ ਪਰਿਵਾਰਾਂ ਦਾ ਇਦਾਂ ਨੁਕਸਾਨ ਹੋਇਆ। ਔਰ ਇਹ ਬੰਦਾ ਕਦੋਂ ਉੱਠੇਗਾ? 25 ਕਿੱਲਿਆਂ ਦਾ ਠੇਕਾ ਭਰਿਆ ਸੀ, 60,000 ਪ੍ਰਤੀ ਕਿੱਲਾ, ਤੇ ਉਹ ਸਾਰਾ ਝੋਨਾ ਤਬਾਹ ਹੋ ਗਿਆ। 9 ਮੱਝਾਂ ਉਹਦੀਆਂ ਮਰ ਗਈਆਂ, ਦੋ ਬੇਟੀਆਂ ਦਾ ਵਿਆਹ ਰੱਖਿਆ ਸੀ। ਹੁਣ ਕੀ ਬਣੇਗਾ? ਹੁਣ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਇਸ ਪਰਿਵਾਰ ਦੀ ਤੇ ਇਹੋ ਜਿਹੇ ਹਜ਼ਾਰਾਂ ਪਰਿਵਾਰਾਂ ਦੀ ਜੇ ਤਾਂ ਭਰਪਾਈ ਸਾਰੀ ਦੀ ਸਾਰੀ ਕਰੇ ਤੇ ਸਰਕਾਰ ਮੂੰਹ ਕੱਢਣ ਦੇ ਕਾਬਲ ਆ, ਨਹੀਂ ਤਾਂ ਆਮ ਆਦਮੀ ਪਾਰਟੀ ਤੇ ਕੇਂਦਰ ਤੇ ਪੰਜਾਬ ਸਰਕਾਰ ਦੋਨੇ ਉਹ ਸਿਰਫ ਗੱਲਾਂ ਵਾਲੇ ਨੇ, ਫਿਰ ਸਿਰਫ ਛੁਰਲੀਆਂ ਛੱਡਣ ਵਾਲੇ ਨੇ, ਫਿਰ ਸਿਰਫ ਫੋਟੋਆਂ ਖਿਚਾਈਆਂ ਨੇ ਉਹਨਾਂ ਨੇ। ਜੇਕਰ ਇਹੋ ਜਿਹੇ ਪਰਿਵਾਰਾਂ ਨੂੰ ਦੇਣਾ ਕੁਝ ਨਹੀਂ ਹੈ ਤਾਂ ਫਿਰ ਇਹੋ ਜਿਹੀਆਂ ਸਰਕਾਰਾਂ ਦੀਆਂ ਪਾਣੀ 'ਚ ਖੜ ਖੜ ਕਰਾਈਆਂ ਫੋਟੋਆਂ ਦਾ ਲੋਕਾਂ ਨੇ ਕਰਨਾ ਕੀ ਹੈ? ਰਾਹਤ ਸਮੱਗਰੀ ਜਿੰਨੀ ਵੀ ਆਈ, ਲੋਕ ਲੈ ਕੇ ਆਏ, ਸੰਗਤ ਲੈ ਕੇ ਆਈ। ਸਰਕਾਰ ਦਾ ਲੰਗਰ ਅਸੀਂ ਇਸ ਇਲਾਕੇ ਦੇ ਵਿੱਚ ਕਿਤੇ ਨਹੀਂ ਛਕਿਆ। ਬਹੁਤ ਵਾਰ ਲੰਗਰ ਕਈ ਦਿਨ ਇੱਧਰ ਲਾਏ ਨੇ, ਰੋਟੀ, ਚਾਹ, ਪਾਣੀ ਛਕਿਆ ਹੈ, ਦਵਾਈਆਂ ਦੇ ਲੰਗਰ ਲੱਗੇ ਨੇ, ਪਰ ਸਰਕਾਰੀ ਨਹੀਂ ਅਸੀਂ ਕਿਤੇ ਵੇਖਿਆ। ਲਾਇਆ ਹੋਣਾ ਕਿਤੇ, ਪਰ ਅਸੀਂ ਨਹੀਂ। ਸੋ ਇਸ ਪਰਿਵਾਰ ਦੀ ਦਰਦ ਕਹਾਣੀ ਜਿਹੜੀ ਆ, ਉਹ ਇਸ ਟਾਈਮ ਹਜ਼ਾਰਾਂ ਪਰਿਵਾਰਾਂ ਦੀ ਆ। ਜਿੰਨੇ ਵੀ ਵੀਰ ਤਿਲ ਫੁੱਲ ਸਮਰੱਥ ਨੇ, ਬੇਨਤੀ ਆ ਮੇਰੀ ਕਿ ਸਾਰੇ ਪਰਿਵਾਰ, ਆਪਾਂ ਪੂਰਾ ਪੰਜਾਬ, ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਲੋਕ ਇਹਨਾਂ ਦਾ ਦਰਦ ਸਮਝਦੇ ਨੇ, ਇਹਨਾਂ ਦੀ ਮਦਦ ਦੇ ਉੱਪਰ ਆਪਾਂ ਆਈਏ। ਅਸਲ ਜਿਹੜੀ ਮਦਦ ਆ, ਉਹ ਇਹਨਾਂ ਨੂੰ ਹੁਣ ਲੋੜ ਆ। ਪਹਿਲਾਂ ਜਿਹੜੀ ਮਦਦ ਕੀਤੀ ਹੈ, ਮਤਲਬ ਉਹ ਜ਼ਰੂਰਤ ਸੀ, ਜਿਵੇਂ ਟਾਈਮ ਦੇ ਉੱਪਰ ਤਰਪਾਲਾਂ ਪਹੁੰਚਾਈਆਂ ਨੇ, ਲੰਗਰ ਲਾਏ ਨੇ, ਪਾਣੀ ਦੀਆਂ ਬੋਤਲਾਂ ਆਈਆਂ ਨੇ, ਬਿਸਕੁਟ, ਰਸ, ਉਹ ਸਭ ਕੁਝ ਆਇਆ। ਪਰ ਹੁਣ ਅਸਲ ਦੇ ਵਿੱਚ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਜਿਹੜੇ ਪਸ਼ੂ ਮਰ ਗਏ, ਜਿਹੜੇ ਇਹਨਾਂ ਦੇ ਘਰ ਡਿੱਗ ਪਏ, ਟੁੱਟ ਗਏ, ਉਹਨਾਂ ਸਾਰਿਆਂ ਦੇ ਵਿੱਚ ਇਹਨਾਂ ਦੀ ਮਦਦ ਕਰਨ ਦੀ ਲੋੜ ਆ। ਸਰਕਾਰ ਜੇ ਹੈ ਕੋਈ ਸਰਕਾਰ ਮਾੜੀ ਮੋਟੀ, ਤਾਂ ਉਹਨਾਂ ਨੂੰ ਫਿਰ ਇਹਨਾਂ ਦੀ ਭਰਪੂਰ ਭਰਪਾਈ ਕਰਨੀ ਚਾਹੀਦੀ ਹੈ। ਪਰ ਅੱਜ ਤੱਕ ਸਰਕਾਰਾਂ ਨੇ ਸਿਰਫ ਐਲਾਨ ਕੀਤੇ, ਕੀਤਾ ਕਤਰਿਆ ਕੱਖ ਨਹੀਂਗਾ।
ਦੋ ਗੁੱਡੀਆਂ ਮੇਰੀਆਂ ਜਵਾਨਾਂ, ਉਹਨਾਂ ਦਾ ਅੱਸੂ ਦੇ ਵਿੱਚ ਵਿਆਹ ਦੇਣੇ ਆ। ਹੁਣ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਝੱਲਿਆ ਨਹੀਂ ਜਾਣ ਡਿਆ। ਇੱਕੋ ਜਿੱਡੀਆਂ, ਇੱਕੋ ਜਿੱਡੀਆਂ ਦੋਵੇਂ ਗੁੱਡੀਆਂ ਲੜਕੀਆਂ ਮੇਰੀਆਂ, ਅੱਸੂ ਦੇ ਵਿੱਚ ਅਸੀਂ ਵਿਆਹ ਕਰਨੇ ਉਹਨਾਂ ਦਾ। ਤੇ ਮੈਂ ਅੱਜ ਵੇਖ ਕੇ ਬੇਟਾ ਮੇਰਾ ਤੇ ਬੇਟੀ ਮੇਰੀ ਵੇਖ ਕੇ ਇਹ ਅੰਦਰ ਧੋਂਦੇ ਰਹੇ ਸਮਾਨ ਤੇ ਜਾਂ ਲੀੜਾ ਕੱਪੜਾ, ਤੇ ਮੈਂ ਗਮ ਨਾਲ ਹੀ ਬਸ ਪਿਆ ਰਿਹਾ। ਨਾ ਆਉਂਦੇ ਸ਼ਾਮੀਂ ਤੇ ਚਾਰ, ਦੋ ਨੂੰਹ ਪੁੱਤ, ਦੋ ਬੇਟੀਆਂ ਮੇਰੀਆਂ, ਇਹ ਵੀ ਰੁੜ੍ਹ ਜਾਣੀਆਂ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡਾ ਡੱਲਾ ਪਿੰਡ ਘਣੀਏ ਲਈ ਪੈਲੀ ਅਸੀਂ ਠੇਕੇ ਤੇ।
ਠੇਕੇ ਲਈ ਸੀ ਪੈਲੀ?
ਠੇਕੇ ਲਈ ਪੈਲੀ।
ਕੀ ਰੇਟ ਠੇਕਾ ਦਿੱਤਾ?
ਰੇਟ 60,000 ਨੂੰ। ਹਾਂ, 60,000 ਨੂੰ ਠੇਕਾ।
60,000 ਨੂੰ ਕਿੱਲਾ ਠੇਕੇ ਦੇ ਲਿਆ ਸੀ?
ਹਾਂ, 60,000 ਨੂੰ।
ਤੇ 25 ਦੇ 25 ਕਿੱਲੇ ਰੁੜ ਗਏ?
25 ਦੇ 25 ਕਿੱਲੇ ਰੁੜ ਗਏ, ਸਾਰਾ ਨੁਕਸਾਨ ਹੋ ਗਿਆ, ਕੋਈ ਨਹੀਂ ਬਚਿਆ। ਡੰਗਰ ਨੌ ਡੰਗਰ ਹੀ ਮਰ ਗਿਆ, ਰੁੜ ਗਿਆ।